ਸਤਿ ਸ਼੍ਰੀ ਅਕਾਲ ਜੀ, dainiksavera ਟੀਵੀ ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਿਨੀਤ ਕਪੂਰ। ਡਾਕਟਰਾਂ ਦੀ ਤਰਫੋਂ punjab ਦੇ ਵਿੱਚ ਤਿੰਨ ਦਿਨਾਂ ਤੋਂ ਲਗਾਤਾਰ ਹੜਤਾਲ ਕੀਤੀ ਜਾ ਰਹੀ ਹੈ। ਓਪੀਡੀ ਸੇਵਾਵਾਂ ਜਿਹੜੀਆਂ ਨੇ ਉਹ ਬੰਦ ਕੀਤੀਆਂ ਜਾ ਰਹੀਆਂ ਸੀ, ਜਿਸ ਤੋਂ ਬਾਅਦ ਅੱਜ ਸਰਕਾਰ ਦੀ ਤਰਫੋਂ ਡਾਕਟਰਾਂ ਨੂੰ, ਜਿਹੜੀ ਡਾਕਟਰਾਂ ਦੀ ਐਸੋਸੀਏਸ਼ਨ ਹੈ, ਉਸ ਨੂੰ ਬੈਠਕ ਦਾ ਸੱਦਾ ਦਿੱਤਾ ਗਿਆ ਸੀ। ਬੈਠਕ ਜਿਹੜੀ ਹੈ ਉਹ ਲਗਾਤਾਰ punjab ਭਵਨ ਦੇ ਵਿੱਚ ਜਾਰੀ ਸੀ ਔਰ ਹੁਣ ਐਸੋਸੀਏਸ਼ਨ ਦੇ ਮੈਂਬਰ ਜਿਹੜੇ ਨੇ ਬਾਹਰ ਆ ਚੁੱਕੇ ਨੇ। ਕੀ ਕੁਝ ਕਹਿੰਦੇ ਨੇ ਇਸ ਮੀਟਿੰਗ ਨੂੰ ਲੈ ਕੇ, ਗੱਲਬਾਤ ਕਰ ਲੈਂਦੇ ਆ, ਕਿਉਂਕਿ ਖਾਸੀ ਅਹਿਮ ਮੀਟਿੰਗ ਹੈ, ਕਈ ਮੰਗਾਂ ਨੂੰ ਲੈ ਕੇ ਚਰਚਾ ਹੋਈ ਹੈ। ਕੈਬਨਿਟ ਸਬ ਕਮੇਟੀ ਦੀ ਇਹ ਬੈਠਕ ਸੀ। ਕੀ ਕੁਝ ਰਿਹਾ ਇਸ ਬੈਠਕ ਦੇ ਵਿੱਚ, ਸੁਣ ਲੈਂਦੇ ਆ।
ਜੀ ਦੇਖੋ ਜੀ, ਪਹਿਲੀ ਗੱਲ ਤਾਂ ਸਿਕਿਉਰਿਟੀ ਜੋ ਸਾਡੇ ਪ੍ਰਾਈਮ ਮੁੱਦਾ ਸੀਗਾ, ਉਹ 'ਤੇ ਅਸੀਂ ਕਿਹਾ ਕਿ ਸਾਨੂੰ ਇੱਕ ਫਰੇਮਵਰਕ ਹਰ ਪੱਧਰ ਤੇ ਦਿੱਤਾ ਜਾਵੇ ਕਿ ਤੁਸੀਂ ਕਿੰਨੇ ਕਿੰਨੇ ਸਿਕਿਉਰਿਟੀ ਗਾਰਡ ਕਿੱਥੇ ਕਿੱਥੇ ਤੁਸੀਂ ਤੈਨਾਤ ਕਰੋਗੇ। ਤੇ ਉੱਤੇ ਅੱਜ ਸਾਨੂੰ ਇਹ ਅਸ਼ੋਰੈਂਸ ਮਿਲੀ ਕਿ ਇੱਕ ਫਰੇਮਵਰਕ ਆਏਗਾ ਸਰਕਾਰ ਵੱਲੋਂ, ਜੋ ਵੀ ਬਜਟ ਉਹਨਾਂ ਨੂੰ ਅਲਾਟ ਹੋਇਆ ਉਹਦੇ ਅਕੋਰਡਿੰਗ ਕਿੰਨੇ ਸਿਕਿਉਰਿਟੀ ਗਾਰਡ ਕਿਸ ਲੈਵਲ ਤੇ ਹਸਪੀਟਲ 'ਚ ਦੇਣੇ ਨੇ, ਕਿੰਦੀ ਜ਼ਿੰਮੇਵਾਰੀ ਹੋਏਗੀ, ਕਿੰਦੀ ਅਕਾਊਂਟੇਬਿਲਟੀ ਹੋਏਗੀ, ਉਹ ਸਭ ਫਿਕਸ ਕਰਕੇ ਇੱਕ ਬਹੁਤ ਹੀ ਜਲਦ ਸ਼ਾਇਦ ਇੱਕ ਅੱਧ ਦਿਨ ਦੇ ਵਿੱਚ ਇੱਕ ਚਿੱਠੀ ਸਰਕਾਰ ਵੱਲੋਂ ਆਊਗੀ ਤਾਂ ਕਿ ਸਾਨੂੰ ਪਤਾ ਹੋਏਗਾ ਕਿਸ ਬੰਦੇ ਨੇ ਕਿਸ ਲੈਵਲ ਤੇ ਉਹ ਸਿਕਿਉਰਿਟੀ ਦਾ ਅਰੇਂਜਮੈਂਟ ਕਰਨਾ ਸੁਨਿਸ਼ਚਿਤ ਕਰਨਾ। ਦੂਜਾ ਜੀ ਮੁੱਦਾ ਸੀਗਾ ਆਪਣਾ ਡਾਕਟਰਾਂ ਦੀ ਭਰਤੀ। ਸਰਕਾਰ ਨੇ ਸਾਨੂੰ ਕਹਿ ਦਿੱਤਾ ਕਿ ਉੱਨੀ ਸੌ ਚਾਲੀ ਪੋਸਟਾਂ ਹੋਰ ਡਾਕਟਰਾਂ ਦੀ ਸਰਕਾਰ ਵੱਲੋਂ ਪਾਸ ਹੋ ਗਿਆ, ਪੋਸਟਾਂ ਪਾਸ ਕੀਤੀਆਂ ਗਈਆਂ ਨੇ। ਇਹ ਚਾਰ ਸੌ ਤੋਂ ਇਲਾਵਾ ਹੋਰ ਡਾਕਟਰ ਵੀ ਫੇਜ਼ਿਸ ਦੇ ਵਿੱਚ ਰੱਖੇ ਜਾਣਗੇ ਐਂਡ ਜੋ ਜਿੰਨੀ ਵੀ ਪੋਸਟਾਂ ਨੇ ਉਹਨਾਂ ਦੇ ਭਰਨ ਦੀ ਕੋਸ਼ਿਸ਼ ਕੀਤੀ ਜਾਊਗੀ। ਮੋਸਟ ਪ੍ਰੋਬਬਲੀ ਇੱਕ ਅੱਧਾ ਬੈਚ ਇਸ ਸਾਲ ਹੀ ਹੋਰ ਆਊਗਾ। ਤੀਜਾ, ਜੋ ਡਾਕਟਰਾਂ ਦੀ ਤਰੱਕੀਆਂ ਦੋ ਹਜ਼ਾਰ ਇੱਕੀ ਵਿੱਚ ਪਿਛਲੀ ਸਰਕਾਰ ਨੇ ਰੋਕਤੀ ਸੀਗੀਆਂ, ਉਹਦੇ ਉੱਪਰ ਬਹੁਤ ਡਿਟੇਲ ਦੇ ਵਿੱਚ ਚਰਚਾ ਹੋਈ। ਅਸੀਂ ਮੰਨਦੇ ਹਾਂ ਕਿ ਜੇ ਡਾਕਟਰਾਂ ਦੀ ਤਰੱਕੀਆਂ ਰੋਕਦੇ ਹੋ ਤੇ ਉਹ ਡਾਕਟਰ ਜੋ ਵਰਗ ਹੈਗਾ ਉਹ ਡੀਮੋਟੀਵੇਟ ਹੁੰਦਾ ਹੈ। ਡਾਕਟਰ ਵਰਗ ਨੂੰ ਇਸ ਪਬਲਿਕ ਹੈਲਥ ਅਦਾਰਿਆਂ ਵਿੱਚ ਰੋਕਣ ਲਈ ਤਾਂ ਕਿ ਲੋਕਾਂ ਨੂੰ ਸਹੂਲਤਾਂ ਸਪੈਸ਼ਲਿਸਟ ਡਾਕਟਰ ਅਤੇ ਐਮਬੀਬੀਐਸ ਡਾਕਟਰ ਨੂੰ ਮਿਲ ਸਕਣ, ਬਹੁਤ ਜ਼ਰੂਰੀ ਹੈ। ਸਰਕਾਰ ਨੇ ਇਸ ਚੀਜ਼ ਨੂੰ ਬੜੇ ਪੋਜ਼ਿਟਿਵਲੀ ਸਾਡੇ ਨਾਲ ਡਿਸਕਸ ਕੀਤਾ ਹੈ ਤੇ ਇਨ ਪ੍ਰਿੰਸੀਪਲ ਜੋ ਕਮੇਟੀ ਹੈ ਉਹਨੇ ਸਾਨੂੰ ਕਮਿਟ ਕੀਤਾ ਕਿ ਅਸੀਂ ਤੁਹਾਡੀ ਇਸ ਡਿਮਾਂਡ ਨਾਲ ਸਹਿਮਤ ਹਾਂ ਤੇ ਇਹ ਡਿਮਾਂਡ ਤੁਹਾਡੀ ਮੰਨਾਂਗੇ। ਰਿਟਨ ਮੋਡੈਲਿਟੀਜ਼ I think ਥੋੜ੍ਹੀ ਦੇਰ 'ਚ ਆ ਜਾਊਗੀ। ਜੇ ਕੋਈ ਸਾਨੂੰ ਰਿਟਨ ਦੇ ਵਿੱਚ ਇਹ ਡਿਟੇਲਸ ਮਿਲਦੀਆਂ ਨੇ ਕੁਝ ਦੇਰ 'ਚ, ਤੇ ਅਸੀਂ ਉਹ ਆਪਣੇ ਜੋ ਸਾਡੀ ਸਟੇਟ ਬਾਡੀ ਹੈ ਉਹਦੀ ਸ਼ਾਮੀ ਮੀਟਿੰਗ ਹੈ, ਹਾਊਸ ਦੇ ਅੱਗੇ ਉਹ ਰਿਟਨ ਡਾਕੂਮੈਂਟ ਰੱਖਾਂਗੇ ਐਂਡ ਉਹਦੇ ਅਕੋਰਡਿੰਗ ਸ਼ਾਮੀ ਛੇ ਵਜੇ ਅਗਲਾ ਪਲਾਨ ਆਫ ਐਕਸ਼ਨ ਅਨਾਉਂਸ ਕਰਾਂਗੇ।
ਜੀ, ਯਾਨੀ ਅੱਜ ਦੀ ਜਿਹੜੀ ਬੈਠਕ ਰਹੀ ਹੈ, ਤੁਸੀਂ ਸੰਤੁਸ਼ਟ ਹੋ ਇਸ ਬੈਠਕ ਦੇ ਨਾਲ?
ਦੇਖੋ, ਬੜੀ ਫਰੂਟਫੁਲ ਬੈਠਕ ਬੈਠਕ ਰਹੀ ਹੈ, ਪਰ ਜਦ ਤੱਕ ਰਿਟਨ ਦੇ ਵਿੱਚ ਬਲੈਕ ਐਂਡ ਵਾਈਟ 'ਚ ਕੁਝ ਆਂਦਾ ਨਹੀਂ, ਅਸੀਂ ਹਾਲੇ ਕੁਝ ਨਹੀਂ ਕਹਿ ਸਕਦੇ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।